Bathinda lok sabha seat ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਬਠਿੰਡਾ ਸ਼ਹਿਰ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਨਾਲ ਵਰਕਰ ਮੀਟਿੰਗ ਕੀਤੀ ਹੈ। ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਮੁੜ ਦਾਅਵਾ ਕੀਤਾ ਹੈ ਕਿ ਇਸ ਵਾਰ ਬਠਿੰਡਾ ਲੋਕ ਸਭਾ ਸੀਟ ਤੇ ਭਾਰੀ ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਹੈ। ਬਠਿੰਡਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੋਈ ਚੰਗੀ ਖਬਰ ਨਹੀਂ, ਕੋਈ ਨਾਰਾਜ਼ ਨਹੀਂ, ਸਭ ਇਕੱਠੇ ਹਨ। harsimrat kaur badal ਨੂੰ ਵੀ ਕਈ ਪਾਰਟੀਆਂ ਦੇ ਵੱਲੋਂ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਨਹੀਂ ਬਣਾਇਆ ਗਿਆ। ਸੋ ਆਪਣੇ ਕਾਂਗਰਸੀ ਵਰਕਰਾਂ ਨੂੰ ਮਜ਼ਬੂਤ ਕਰਨ ਅਤੇ ਲੋਕਾਂ ਨੂੰ ਕਾਂਗਰਸ ਪਾਰਟੀ ਬਾਰੇ ਦੱਸਣ ਦੇ ਲਈ ਕਿਹਾ ਅਤੇ ਲੋਕ ਆਪਣੀ ਵੋਟ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਹੀ ਪਾਉਣ। ਸੋ ਮੇਰੇ ਮੁਕਾਬਲੇ ਕਿਸੇ ਵੀ ਪਾਰਟੀ ਦਾ ਕੋਈ ਵੀ ਉਮੀਦਵਾਰ ਲੋਕ ਸਭਾ ਚੋਣ ਮੈਦਾਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਇੱਕ ਪਾਸੇ ਮੇਰੀ ਜਿੱਤ ਹੈ। ਤੇ ਜੀਤ ਮਹਿੰਦਰ ਸਿੰਘ ਸਿੱਧੂ ਦੀ ਮੀਟਿੰਗ ਹੋਈ ਹੈ ਕਾਂਗਰਸੀ ਵਰਕਰਾਂ ਦੇ ਨਾਲ, ਜਿੱਥੇ ਕਿ ਭਾਰੀ ਵੋਟਾਂ ਦੇ ਨਾਲ ਜਿੱਤ ਦਾ ਦਾਅਵਾ ਕੀਤਾ ਗਿਆ। ਸੋ ਲੋਕ ਆਪਣੀ ਵੋਟ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੀ ਪਾਉਣ, ਜੀਤ ਮਹਿੰਦਰ ਦੇ ਵੱਲੋਂ ਕਿਹਾ ਗਿਆ।
ਦੇਖੋ ਜੀ, ਮੈਂ ਸਮਝਦਾ ਬਹੁਤ ਅੱਜ ਅਸੀਂ ਬਠਿੰਡੇ ਸ਼ਹਿਰ ਦੀ ਵਰਕਰ ਮਿਲਣੀ ਕੀਤੀ ਹੈ ਤੇ ਜੋ ਉਤਸ਼ਾਹ ਬਠਿੰਡੇ ਸ਼ਹਿਰ ਦੇ ਮੇਰੇ ਵਰਕਰ ਸਾਹਿਬਾਨ, ਕਾਂਗਰਸ ਦੇ ਅਹੁਦੇਦਾਰ ਸਾਹਿਬਾਨ, ਐਮਸੀਆਂ 'ਚ ਹੈਗਾ, ਉਹਦੇ ਨਾਲ ਮੈਂ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇਸ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਇਹੋ ਜਿਹੀ ਇੱਕ ਕਾਂਗਰਸ ਵਰਕਰਾਂ ਦੀ ਟੀਮ ਹੈ ਜਿਹਨੇ ਦਿਨ ਰਾਤ ਮਿਹਨਤ ਕਰਕੇ ਇੱਥੇ ਕਾਂਗਰਸ ਨੂੰ ਮਜ਼ਬੂਤ ਕੀਤਾ ਤੇ ਇਹਨਾਂ ਦੇ ਭਰੋਸੇ ਜਿਹੜਾ ਮੈਂ ਇਲੈਕਸ਼ਨ ਲੜ ਰਿਹਾ, ਮੈਨੂੰ ਯਕੀਨ ਹੈ ਕਿ ਇਹ ਮੈਨੂੰ ਇੱਥੋਂ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਉਣਗੇ ਤੇ ਅਸੀਂ ਕਾਮਯਾਬ ਹੋ ਕੇ ਐਮਪੀ ਬਣ ਕੇ ਦਿੱਲੀ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ। ਦੇਖੋ ਜੀ, ਉਹਨਾਂ ਦੀ ਆਪਦੀ ਘਰ ਦੀ ਪਾਰਟੀ ਹੈ, ਜਦੋਂ ਮਰਜ਼ੀ ਐਲਾਨ ਸਕਦੇ ਨੇ, ਪਰ ਮੈਨੂੰ ਇਹ ਲੱਗਦਾ ਹੈ ਕਿ ਕੋਈ ਕਾਰਨ ਖਾਸ ਹੀ ਹੋਣਾ ਹੈ, ਨਹੀਂ ਤਾਂ ਜੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਥੇ ਬਹੁਤ ਵਧੀਆ ਕੰਮ ਕੀਤੇ ਹੁੰਦੇ, ਉਹ ਇੱਥੇ ਲੋਕਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਕੁਝ ਗੱਲ ਕਰਦੇ ਤਾਂ ਉਹਨਾਂ ਨੇ ਕਰ ਦੇਣਾ ਸੀ ਐਲਾਨ। ਮੇਰਾ ਖਿਆਲ ਹੈ ਹੋ ਸਕਦਾ ਸ਼ਾਇਦ ਸੋਚ ਰਹੇ ਹੋਣ ਸੀਟ ਬਦਲਣ ਨੂੰ, ਪਰ ਉਹਨਾਂ ਦੀ ਮਰਜ਼ੀ ਹੈ, ਉਹਨਾਂ ਦੀ ਮਰਜ਼ੀ ਹੈ, ਲੜਨਗੇ। ਮੈਂ ਤਾਂ ਕਹਿੰਦਾ ਲੜਨਾ ਚਾਹੀਦਾ। ਅਸੀਂ ਤਾਂ ਉਡੀਕ ਰਹੇ ਹਾਂ ਕਿ ਇੱਥੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹੀ ਆਉਣਾ ਚਾਹੀਦਾ। ਇਲੈਕਸ਼ਨ ਲੜਨ ਦਾ ਮਜ਼ਾ ਹੀ ਉਦੋਂ ਆਊਗਾ ਜਦੋਂ ਅਸੀਂ ਇਹ ਦੱਸਾਂਗੇ ਲੋਕਾਂ ਨੂੰ ਕਿ 15 ਸਾਲ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ, 15 ਸਾਲ ਵਿੱਚ ਲੋਕਾਂ ਦਾ ਇੱਕ ਵੀ ਕੰਮ ਇਹੋ ਜਿਹਾ ਨਹੀਂ ਹੋਇਆ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਬਿਹਤਰ ਹੋਈ ਪਈ।